ਹਾਂਜੀ ਦੋਸਤੋ, ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਇਸ ਕਹਾਣੀ ਵਿੱਚ ਇੱਕ ਰਾਜੇ ਦਾ ਨੌਜਵਾਨ ਲੜਕਾ ਹੁੰਦਾ ਹੈ। ਉਹ ਜੰਗਾਂ ਯੁੱਧਾਂ ਅਤੇ ਆਪਣੇ ਰਾਜ ਦੇ ਮੰਤਰੀਆਂ ਅਹਿਲਕਾਰਾਂ ਦੇ ਲਾਲਚ ਅਤੇ ਭ੍ਰਿਸ਼ਟਾਚਾਰ ਨੂੰ ਦੇਖ ਕੇ ਮਨ ਵਿੱਚ ਸੋਚਦਾ ਹੈ ਕਿ ਇਹਨਾਂ ਕੰਮਾਂ ਵਾਸਤੇ ਹੀ ਪ੍ਰਮਾਤਮਾ ਨੇ ਇਹ ਜੀਵਨ ਦਿੱਤਾ ਹੈ। ਇਸ ਜੀਵਨ ਦਾ ਉਦੇਸ਼ ਕੀ ਹੈ? ਇਸ ਨੂੰ ਕਿਸ ਤਰ੍ਹਾਂ ਜਿਉਣਾ ਚਾਹੀਦਾ ਹੈ? ਅਤੇ ਆਪਣੇ ਇਹਨਾਂ ਸਵਾਲਾਂ ਦੇ ਜਵਾਬਾਂ ਦੇ ਲਈ ਉਹ ਆਪਣੇ ਸ਼ਹਿਰ ਦੇ ਨਜ਼ਦੀਕ ਰਹਿੰਦੇ ਸੰਤਾਂ ਮਹਾਂਪੁਰਸ਼ਾਂ ਕੋਲ ਜਾਂਦਾ ਹੈ ਅਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਕੋਲ ਹੀ ਰਹਿਣਾ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੇ ਮਨ ਦੇ ਸਵਾਲਾਂ ਨੂੰ ਪੁੱਛਦਾ ਹੈ। ਸੰਤ ਕੁਝ ਸਮੇਂ ਬਾਅਦ ਉਸ ਲੜਕੇ ਦੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਉਸ ਨੂੰ ਆਪਣੇ ਕੋਲ ਬੁਲਾਉਂਦੇ ਹਨ ਅਤੇ ਇੱਕ ਥਾਲੀ ਦੇ ਵਿੱਚ ਇੱਕ ਛੋਟੀ ਕਟੋਰੀ ਰੱਖਦੇ ਹਨ ਅਤੇ ਉਸ ਨੂੰ ਘੀ ਦੇ ਨਾਲ ਭਰ ਦਿੰਦੇ ਹਨ ਤੇ ਉਸ ਲੜਕੇ ਨੂੰ ਕਹਿੰਦੇ ਹਨ ਕਿ ਜਾ, ਇਸ ਕਟੋਰੀ ਦੇ ਵਿੱਚੋਂ ਇੱਕ ਬੂੰਦ ਵੀ ਬਾਹਰ ਨਹੀਂ ਡਿੱਗਣੀ ਚਾਹੀਦੀ ਅਤੇ ਉਸ ਨੂੰ ਪੂਰੇ ਸ਼ਹਿਰ ਦਾ ਚੱਕਰ ਲਾਉਣ ਦੇ ਲਈ ਕਹਿੰਦੇ ਹਨ। ਲੜਕਾ ਆਪਣੀ ਹਥੇਲੀ ਉੱਤੇ ਕਟੋਰੀ ਰੱਖ ਕੇ ਸ਼ਹਿਰ ਦੇ ਵਿੱਚ ਦੀ ਗੁਜ਼ਰਦਾ ਹੈ। ਰਸਤੇ ਵਿੱਚ ਉਸ ਨੂੰ ਬੜੀ ਚਕਾਚੌਂਧ, ਬਾਜ਼ਾਰ ਵਿੱਚ ਹਰ ਕੋਈ ਰਾਜੇ ਦਾ ਪੁੱਤਰ ਹੋਣ ਦੇ ਨਾਤੇ ਉਸ ਨੂੰ ਕਈ ਸਵਾਲ ਪੁੱਛਦਾ ਹੈ, ਪਰ ਉਹ ਆਪਣਾ ਪੂਰਾ ਧਿਆਨ ਕਟੋਰੀ ਵੱਲ ਰੱਖਦਾ ਹੈ ਅਤੇ ਸਹੀ ਸਲਾਮਤ ਕਟੋਰੀ ਸੰਤਾਂ ਕੋਲ ਲੈ ਕੇ ਆਉਂਦਾ ਹੈ। ਸੰਤ ਕਹਿੰਦੇ ਹਨ ਕਿ ਬਸ ਇਹੀ ਜ਼ਿੰਦਗੀ ਜਿਉਣ ਦਾ ਤਰੀਕਾ ਹੈ, ਆਪਣੇ ਲਕਸ਼ ਵੱਲ ਧਿਆਨ ਕੇਂਦਰਿਤ ਕਰਕੇ ਰੱਖਣਾ ਹੈ, ਉੱਦਮ ਦੇ ਨਾਲ ਜ਼ਿੰਦਗੀ ਜਿਉਣੀ ਹੈ, ਸਭਨਾਂ ਵਿੱਚ ਉਸ ਪਰਮਾਤਮਾ ਨੂੰ ਸਮਝਣਾ ਹੈ ਅਤੇ ਕਿਸੇ ਗਰੀਬ ਨੂੰ ਇੱਕ ਟਾਈਮ ਦੀ ਰੋਟੀ ਦੇਣ ਦੀ ਬਜਾਏ ਕੋਸ਼ਿਸ਼ ਕਰਨੀ ਹੈ ਕਿ ਉਹ ਗਰੀਬ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ ਅਤੇ ਆਪਣੀ ਰੋਜੀ ਆਪ ਕਮਾ ਸਕੇ।